ਬਠਿੰਡਾ ਸੀਟ ਲੜ ਰਹੇ ਨੇ ਤੇ ਹਾਲਤ ਕੀ ਹੈ? ਉਹ ਕਹਿੰਦਾ ਜੀ ਮੇਰਾ ਨਾਂ ਤਾਂ ਨਾ, ਮੈਂ ਨਾਂ ਨਹੀਂ ਲੈਂਦਾ ਤੇਰਾ, ਮੈਂ ਦੱਸ ਦੇ ਬਸ। ਉਹ ਕਹਿੰਦਾ ਜੀ ਰੋ ਕੇ ਸੌਂਦੇ ਐ, ਉੱਠ ਕੇ ਰੋਂਦੇ ਐ, ਵੀ ਆਹ ਕੀ ਪੰਗਾ ਪੈ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਹੋ ਗਿਆ। ਤੁਹਾਨੂੰ ਯਾਦ ਹੈ? ਤੁਹਾਨੂੰ ਯਾਦ ਹੈ? ਦੁਬਾਰਾ ਦੁਬਾਰਾ ਸੁਣਾਉਣ ਦੀ ਕੀ ਲੋੜ ਹੈ? ਯਾਦ ਹੈ ਤੁਹਾਨੂੰ? ਹੈ ਜੀ? ਅੱਛਾ, ਪਹਿਲੀ ਵਾਰ ਸੁਣੀ। ਉਹ ਕਿਉਂ? ਉਹਨਾਂ ਦਾ ਪਹਿਲੀ ਬੁਰਾ ਹਾਲ ਹੈ, ਕੰਧਾਂ ਫੜ ਫੜ ਕੇ ਤੁਰਦੇ ਨੇ ਉਹ, ਉੱਤੋਂ ਤੁਸੀਂ ਕਿੱਕਲੀ ਪਵਾ ਪਵਾ ਕੇ ਅੱਜ ਡਾਕਟਰਾਂ ਤੋਂ ਦਿਲ ਖੜਾਉਣ ਦੀਆਂ ਗੋਲੀਆਂ ਖਾਣਗੇ, ਫਾਇਦਾ ਕੋਈ? ਸੋ ਵੀਰੋ, ਇਹਨਾਂ ਦਾ ਕੋਈ ਇਤਬਾਰ ਨਹੀਂ, ਇਹਨਾਂ ਤੇ ਯਕੀਨ ਨਾ ਕਰਿਓ। ਬਹੁਤ ਲੁੱਟਿਆ ਇਹਨਾਂ ਨੇ, ਤਿੰਨ ਪੀੜ੍ਹੀਆਂ ਖਾ ਗਏ, ਤਿੰਨ ਪੀੜ੍ਹੀਆਂ। ਬਣਾ ਲਏ ਹੋਟਲ, ਆਹ ਪਾ ਲਏ ਮਹਿਲ, ਛੱਤ ਲਏ, ਉਹ ਸਾਡੇ ਘਰਾਂ ਦੀਆਂ ਛੱਤਾਂ ਚੋਈ ਜਾਂਦੀਆਂ ਤੇ ਸਾਨੂੰ ਕਹਿੰਦੇ ਆ ਆਮ ਆਦਮੀ ਪਾਰਟੀ ਵਾਲੇ ਮਲੰਗ ਐ। ਬਈ ਹੁਣ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਪੰਜਾਬ ਨੂੰ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਕੋਈ ਗੱਲ ਨਹੀਂ, ਮਲੰਗ ਹੀ ਮੰਜੀ ਠੋਕਣਗੇ ਹੁਣ। ਮਲੰਗ ਹੀ ਦੱਸਦੇ ਸਾਨੂੰ ਯਾਰ।